ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੈਰੋਂ ਪਹੁੰਚੇ ਆ, ਭਾਜੀ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਵੀਡੀਓ ਆਪਣੀ ਅੱਜ ਪਹਿਲੀ ਆ ਭਾਜੀ ਸਤਨਾਮ ਸਿੰਘ ਉਹਨਾਂ ਦੇ ਘਰੋਂ। ਪਸ਼ੂ ਵਪਾਰ ਦੀ ਜੇਕਰ ਗੱਲ ਕਰੀਏ ਤੇ ਕੋਈ ਪੈਂਤੀ ਕੁ ਸਾਲ ਦਾ ਟਾਈਮ ਹੋ ਗਿਆ, ਸਮਾਂ ਹੋ ਗਿਆ ਇਹਨਾਂ ਨੂੰ ਵਪਾਰ ਕਰਦਿਆਂ ਨੂੰ। ਤੇ ਮਾਲ ਤਕਰੀਬਨ ਮੱਝਾਂ, ਝੋਟੀਆਂ, ਵਹਿੜਾਂ, ਗਾਵਾਂ, ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਕਿਸੇ ਭਰਾ ਨੇ ਇਸ ਲੋਕੇਸ਼ਨ ਤੇ ਵਿਜ਼ਿਟ ਕਰਨੀ ਹੈ ਤੇ ਪੱਟੀ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ। ਪੱਟੀ ਤੋਂ ਤੁਸੀਂ ਕੈਰੋਂ ਅੱਡੇ ਤੇ ਪਹੁੰਚੋਗੇ ਤੇ ਇੱਥੋਂ ਸੜਕ ਜਾਂਦੀ ਹੈ ਸਰਹਾਲੀ ਮੰਡ ਤੋਂ, ਤਕਰੀਬਨ ਕੋਈ ਕਿਲੋ ਡੇਢ ਕਿਲੋਮੀਟਰ ਤੁਸੀਂ ਆਓਗੇ, ਅੱਗੇ ਬਿਲਕੁਲ ਸੂਆ ਆਉਂਦਾ। ਸੂਆ ਪਾਰ ਕਰਦਿਆਂ ਸਾਰੀ ਜਿਹੜੀ ਆ ਇੱਟਾਂ ਵਾਲੀ ਸੜਕ ਉਹ ਸਿੱਧੀ ਭਾਜੀ ਸਤਨਾਮ ਸਿੰਘ ਉਹਨਾਂ ਦੇ ਘਰ ਆ ਜਾਂਦੀ ਆ। ਤੇ ਸਰਹਾਲੀ ਮੰਡ ਤਕਰੀਬਨ ਇੱਥੋਂ ਕੋਈ ਡੇਢ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਗਿਆ। ਬਿਲਕੁਲ ਲਾਗੇ ਲਾਗੇ ਨਾਲ ਨਾਲ ਲੱਗਦੇ ਪਿੰਡ, ਲੌਕਾ ਪਿੰਡ ਵੀ ਥੋੜੀ ਦੂਰੀ ਤੇ ਆ ਕੈਰੋਂ ਦੇ ਬਿਲਕੁਲ ਨਜ਼ਦੀਕ, ਨੱਥੂਪੁਰ ਪਿੰਡ ਲਾਗੇ ਆ, ਠੀਕ ਆ ਜੀ। ਤੇ ਪੱਟੀ ਤੋਂ ਤਕਰੀਬਨ ਪੰਜ ਚਾਰ ਕਿਲੋਮੀਟਰ ਦੀ ਸਾਰੀ ਦੂਰੀ ਆ। ਇੱਥੇ ਆਣ ਕੇ ਮੇਰਾ ਭਰਾ ਜਿੰਨੇ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਉਣੇ ਆ, ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਦੋ ਟਾਈਮ ਤਿੰਨ ਟਾਈਮ ਚੋ ਕੇ ਕਰ ਲਿਆ ਜੇ। ਤਿੰਨ ਐਨੀਮਲ ਜਿਹੜੇ ਆਪਾਂ ਤੁਹਾਨੂੰ ਸੂਏ ਦਿਖਾਉਣੇ ਆ ਤੇ ਇੱਕ ਅੰਸਰ ਝੋਟੀ ਦਿਖਾ ਦਿਆਂਗੇ। ਅੱਗੇ ਮੇਰੇ ਜਿਹੜੇ ਭਰਾ ਸ਼ੌਂਕ ਰੱਖਦੇ ਆ ਵੀ ਅੰਸਰ ਝੋਟੀ ਸਾਂਭਣ ਦਾ, ਏ ਆਈ ਦੇ ਕਾਬਲ ਆ, ਬੰਨ ਦੇ ਵੱਤਰ ਤੇ ਆ। ਬਾਕੀ ਥੋੜੀ ਜਿਹੀ ਖੇਚਲ ਕਰਨੀ ਪਊਗੀ। ਕੱਦ ਕਾਠ ਝੋਟੀ ਦਾ ਬਹੁਤ ਵਧੀਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਬਾਰਾਂ ਜੁਲਾਈ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਦਾ। ਤਿੰਨ ਐਨੀਮਲ ਨੇ, ਇੱਕ ਵਹਿੜ ਸੂਈ ਸਵਾਈ, ਇੱਕ ਸੱਜਰ ਮੱਝ ਦਿਖਾ ਦਿਆਂਗੇ ਤੇ ਇੱਕ ਤਕਰੀਬਨ ਕੋਈ ਉੱਚੇ ਬੱਚੇ ਦੇ ਵਿੱਚ ਲਾ ਲਓ ਮੱਝ, ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਹਾਂ ਭਾਜੀ ਸਤਨਾਮ ਸਿੰਘ, ਜਿੱਦਾਂ ਆਪਾਂ ਦੱਸਿਆ ਭੈਣ ਭਰਾਵਾਂ ਨੂੰ ਵੀ ਘੱਟੋ ਘੱਟ ਵੀ ਆਪਣਾ ਪੈਂਤੀ ਕੁ ਸਾਲ ਦਾ ਪ੍ਰੋਗਰਾਮ ਹੋ ਗਿਆ ਵੀ ਵਪਾਰ ਕਰਦੇ, ਮੱਝਾਂ ਡੰਗਰ ਇਸੇ ਤਰ੍ਹਾਂ ਆਪਣੇ ਕੋਲ ਵੀ ਹਰ ਵਕਤ ਜਿਹੜੇ ਪੰਜ ਚਾਰ ਪਸ਼ੂ ਹੁੰਦੇ ਹੁੰਦੇ ਆ, ਠੀਕ ਆ ਜੀ।
ਹਾਂਜੀ ਹਾਂਜੀ। ਹਾਂ, ਗਾਵਾਂ ਮਈਆਂ ਹੁੰਦੀਆਂ। ਹਾਂਜੀ ਹਾਂਜੀ ਹਾਂਜੀ
ਅੱਜ ਜਿਹੜੇ ਆਪਾਂ ਪਸ਼ੂ ਭਾਜੀ ਦਿਖਾਉਣ ਜਾ ਰਹੇ ਆ, ਤਿੰਨ ਤਾਂ ਦੋ ਤਾਂ ਮੱਝਾਂ ਦਿਖਾ ਦਿਆਂਗੇ ਆਪਾਂ ਜਿਹੜੀਆਂ ਦੁੱਧ ਤੇ ਚੱਲਣ ਡਈਆਂ, ਇੱਕ ਵਹਿੜ ਆਪਣੇ ਕੋਲ ਸੂਈ ਆ, ਇੱਕ ਅੰਸਰ ਝੋਟੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਮਾਲ ਭਾਜੀ ਵੈਸੇ ਸਾਫ ਸੁਥਰਾ, ਕੋਈ ਭਰਾ ਆਨਲਾਈਨ ਆਪਣੇ ਨਾਲ ਜਿਹੜੇ ਜੁੜੇ ਆ ਸੱਜਣ ਕਈ ਵਾਰ ਸੌਦਾ ਕਰ ਲੈਂਦੇ ਆ ਪਸ਼ੂ ਦਾ ਵੀ ਇੱਥੇ ਪਹੁੰਚਾ ਦਿਓ, ਠੀਕ ਆ ਜੀ, ਜਾਂ ਤੁਹਾਨੂੰ ਪੈਸੇ ਪਾ ਦਿੰਦੇ ਆ ਵੀ ਅਸੀਂ ਲੈ ਜਾਂਦੇ ਆ। ਅਤਬਾਰ ਵਾਲੇ ਪਸ਼ੂ ਪੂਰੇ ਜੀ ਤਸੱਲੀ ਆਪਣੀ
ਹਾਂਜੀ, ਪੂਰੀ ਵਧੀਆ, ਜਿਸ ਤਰ੍ਹਾਂ ਮਰਜ਼ੀ ਆ ਕੋਈ, ਜਿਸ ਤਰ੍ਹਾਂ ਮਰਜ਼ੀ ਕੋਈ ਕਰਕੇ ਖੜੇ, ਕੋਈ ਇਹਦੇ ਵਿੱਚ ਕੋਈ ਲੰਮਾ ਨਹੀਂ, ਭਾਵੇਂ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਕੋਈ ਗੱਲ ਨਹੀਂ, ਆਣ ਕੇ ਰਹਿ ਕੇ ਚੋਵੇ, ਤਸੱਲੀ ਕਰਕੇ ਖੜੇ, ਤਸੱਲੀ ਕਰਕੇ।
ਤਸੱਲੀ ਤੇ ਜਾਣਗੇ, ਮਤਲਬ ਜੋ ਤੁਸੀਂ ਚੁਆਈ ਕੀਤੀ ਆ, ਠੀਕ ਹੈ ਜੀ। ਹਾਂ ਵੀ ਜਿਹੜੇ ਪਸ਼ੂ ਸੂਏ ਸਵਾਏ ਆ ਵੀ ਆਪਦੀ ਬਿਲਕੁਲ ਟਾਈਮ ਤੋਂ ਟਾਈਮ ਤਸੱਲੀ ਕਰੇ, ਹਨਾ।
ਹਾਂਜੀ, ਤਸੱਲੀ ਕਰਕੇ ਖੜੇ।
ਠੀਕ ਆ ਜੀ, ਠੀਕ ਆ।
ਹਾਂਜੀ
ਸੋ ਸ਼ੁਰੂਆਤ ਆਪਾਂ ਕਰਦੇ ਹਾਂ ਦੋਸਤੋ, ਪੂਰੀ ਗੱਲਬਾਤ ਕਰਾਂਗੇ ਆਪਾਂ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਸ਼ੁਰੂਆਤ ਇੱਕ ਵਾਰ ਤੋਂ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਜਿਹੜੀ ਸੱਜਰ ਸੂਈ ਮੱਝ ਤੁਹਾਨੂੰ ਦਿਖਾ ਦਿਆਂਗੇ, ਇੱਕ ਉੱਚੇ ਬੱਚੇ ਦੇ ਵਿੱਚ ਇੱਧਰ ਮੱਝ ਦਿਖਾਵਾਂਗੇ, ਬੜੇ ਜਾਇਜ਼ ਮੁੱਲ ਦੀ ਆ, ਤਕਰੀਬਨ ਉਹਨੇ ਰੇਟ ਦੀਆਂ ਵਹਿੜਾਂ ਵੂੜਾਂ ਭਰਾ ਲੈਂਦੇ ਆ ਜਿੰਨੇ ਦੀ ਤੁਹਾਨੂੰ ਇਹ ਮੱਝ ਮੱਝ ਮਿਲ ਜਾਣੀ ਹੈ। ਇੱਧਰਲੇ ਪਾਸੇ ਦੋਸਤੋ ਇੱਕ ਵਹਿੜ ਸ਼ੁਰੂਆਤੀ ਟਾਈਮ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਵਹਿੜ ਤੁਸੀਂ ਦੇਖ ਲਓ ਕ੍ਰਾਸ ਬਰੀਡ ਦੇ ਵਿੱਚ ਆ, ਭਾਜੀ ਸਤਨਾਮ, ਇਹਦਾ ਕੀ ਵੇਰਵਾ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਕੋਈ ਛੇ ਸੱਤ ਅੱਠ ਅੱਠ ਦਿਨ ਦੇ ਲਗਭਗ ਆ।
ਅੱਠ ਕੁ ਦਿਨ ਹੋ ਗਏ ਆ, ਇਹ ਹਫਤਾ ਹੀ ਮੰਨ ਕੇ ਚੱਲੀਏ ਆਪਾਂ।
ਹਾਂਜੀ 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 ਹਫ਼ਤਾ ਹੋ ਗਿਆ।
ਮਗਰ ਇਹਦੇ ਬੱਚੀ ਆ।
ਹਾਂਜੀ, ਵੱਛੀ ਮਗਰ।
ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ ਫਿਰ ਦੁੱਧ ਭਾਈ ਚੌਦਾਂ ਕਿਲੋ ਆ।
ਚੌਦਾਂ ਕਿਲੋ ਐਨ ਨੈਟ ਜਿਹੜਾ ਆਪਾਂ ਮਤਲਬ ਲੀਟਰ ਮਰਵਾ ਲਈਏ, ਭਾਵੇਂ ਠੰਡਾ ਕਰਕੇ ਆਪਾਂ ਤੋਲੀ ਜਾਵੇ, ਹਨਾ।
ਹਾਂਜੀ ਹਾਂਜੀ। ਮੈਂ ਨਾ ਨੈਟ ਜਿਸ ਤਰ੍ਹਾਂ ਮਰਜ਼ੀ ਕੋਈ ਪਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ ਆਪਦਾ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੇ।
ਠੀਕ ਆ। ਸੂਬਿਆਂ ਦੇ ਵਿੱਚ ਕਿੰਨਾ ਹੋਊਗੀ? ਦੂਜਾ ਤੀਜੇ ਸੂਬੇ ਆ।
ਇਹ ਤੀਜੇ ਆ ਜੀ ਸੂਈ। ਹਾਂਜੀ, ਤੀਜੇ ਸੂਈ।
ਲਓ ਵੀ ਤੀਜੇ ਸੂਬੇ ਆ ਤੇ ਚੌਦਾਂ ਲੀਟਰ, ਹਨਾ, ਚੌਦਾਂ ਲੀਟਰ ਦੇ ਥੱਲੇ ਦੁੱਧ ਤੇ ਵੰਗਾ ਰਸੀ ਪਾ ਪੂ ਲੈਂਦੇ ਥੋੜਾ
ਹਾਂ, ਹਾਂਜੀ ਹਾਂਜੀ ਹਾਂ ਹਾਂਜੀ। ਕੋਈ ਵੰਗਾ ਰੱਸੀ ਨਹੀਂ, ਇਦਾਂ ਹੀ ਇਦਾਂ ਹੀ ਥੱਲੇ ਬਹਿ ਜਾਓ, ਕੋਈ ਗੱਲ ਨਹੀਂ,
ਵੰਗਾ ਭਾਵੇਂ ਪਾਓ ਜਾਂ ਨਾ ਪਾਓ ਭਾਜੀ,
ਆਹ
ਕੋਈ ਜਿਸ ਤਰ੍ਹਾਂ ਮਰਜ਼ੀ।
ਤੇਰਾ ਪੈ ਜਾਓ, ਠੰਡੀ ਧੀਰੀ ਗਾਂ ਹੈ।
ਲੈ ਵੀ ਠੀਕ ਆ ਜੀ।
ਠੰਡੀ ਧੀਰੀ ਆ, ਕੋਈ ਗੱਲ
ਹਾਂਜੀ,
ਲਓ ਵੀ ਵੰਗਾ ਰਸੀ ਪਾਉਣੀ ਪਾ ਲਓ, ਨਹੀਂ ਤੇ ਆਂਦੀ ਕੁਛ ਨਹੀਂ ਗੀ, ਠੀਕ ਆ ਜੀ।
ਨਹੀਂ, ਇਦਾਂ ਹੀ ਉਹ ਆਪਦੀ ਮਰਜ਼ੀ ਹੈ, ਕੋਈ ਚੱਕਰ ਨਹੀਂ।
ਧੀਰੀ ਆ,
ਠੰਡੀ
ਹਾਂ, ਜਿਸ ਤਰ੍ਹਾਂ ਮਰਜ਼ੀ ਕੋਈ ਗੱਲ ਨਹੀਂ,
ਹੱਥ ਹੁੱਥ ਲਾ ਕੇ ਵਿਖਾਉਣ ਦਾ ਮਕਸਦ ਇਹੋ ਹੀ ਆਪਣਾ ਵੀ ਧੀਰੀ ਆ, ਸੀਲ ਸਲੱਗ।
ਜਿਤਨਾ ਮਰਜ਼ੀ ਕੋਈ ਕੋਈ
ਆਹ ਦੇਖੋ ਜੀ। ਸੋ ਸੀਲ ਸਾਊ ਪਸ਼ੂ ਦਾ ਦੋਸਤੋ ਇਹ ਚੀਜ਼ਾਂ ਵੇਖ ਕੇ ਪਤਾ ਲੱਗ ਹੀ ਜਾਂਦਾ।
ਕੋਈ ਇਹਦਾ ਸ਼ਰਮਾ ਨਹੀਂ। ਹਾਂਜੀ,
ਕੱਦ ਵੱਡਾ, ਪਲੀ ਪਲੀਤੀ ਪੂਰੀ ਆ, ਚੌੜਾ ਪਿੱਠ ਪੂੜਾ। ਹਫਤੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਦੁੱਧ ਆ, ਭਾਵੇਂ ਅੱਠਾਂ ਦਿਨਾਂ ਦੀ ਲਾ ਲਓ, ਭਾਵੇਂ ਦਸਾਂ ਦਿਨਾਂ ਦੀ ਲਾ ਲਓ ਸੂਈ।
ਭਾਵੇਂ ਚਾਰ ਚਾਰ ਡੰਗ ਚੋ ਕੇ ਖੜੋ, ਕੋਈ
ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਖੜੇ ਆ।
ਹਾਂ ਠੀਕ ਆ ਜੀ।
ਕੋਈ ਲਾਮਾ ਨਹੀਂ।
ਹਾਂਜੀ,
ਤੇ ਇੱਕ ਇਹਨੂੰ ਆਪਾਂ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ ਜੀ।
ਖੋਲ ਆ ਬਾਲ ਕੱਢ।
ਸੋ ਚੌਦਾਂ ਕਿਲੋ ਇਹਦੇ ਥੱਲੇ ਕਿਸਾਨ ਵੀਰੋ ਦੁੱਧ। ਬਾਕੀ ਥਣ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ ਆ।
ਹਾਂ, ਐਡੀ ਮੋਟੀ ਧਾਰ ਹੋਣੀ ਕੋਈ ਗੱਲ।
ਬਿਲਕੁਲ ਬਿਲਕੁਲ। ਸੋ ਬਰਾਬਰੂ ਦੀ ਜਿੱਦਾਂ ਗੱਲ ਹੋਣਾ ਵੀ ਗਰਲ ਗਰਲੀ ਹੈ ਕਰਮਾਂ ਵਾਲੀ।
ਹਾਂ, ਮੈਂ ਕੋਈ ਗੱਲ
ਤੇ ਤੀਜਾ ਸੂਆ ਕ੍ਰਾਸ ਬਰੀਡ ਆ, ਕੋਈ ਜਰਸੀ ਦਾ ਕੋਈ ਸ਼ਾਹੀਵਾਲ ਦਾ ਵਿੱਚ ਕ੍ਰਾਸ ਲਾ ਲੇ, ਪਲੀ ਸਭੀ ਪੂਰੀ ਆ, ਫੁੱਲ ਵਜਨ ਲੋਡ। ਤੇ ਥਣ ਥੁਣ ਦੀ ਦੋਸਤੋ ਜੇਕਰ ਗੱਲ ਕਰੀਏ ਤੇ ਕੋਈ ਕਿਸੇ ਰਕਮ ਦੀ ਨਾਲ ਫੋਟ, ਕੋਈ ਛਾਂਗ, ਕੋਈ ਐਕਸਟਰਾ ਵਾਧੂ ਬੱਚਾ ਨਹੀਂ ਲੱਗਾ ਹੈਗਾ, ਠੀਕ ਆ ਜੀ। ਚਾਰੇ ਥਣ ਨੇ, ਚਾਰੇ ਥਣ ਸੋਹਣੇ ਚੰਗੇ ਗੈਪ ਦੇ ਵਿੱਚ।
ਹੌਲੀ ਆਉਂਦੇ ਮਾੜਾ।
ਬਾਕੀ ਰੰਗ ਦੀ ਗੱਲ ਕਰ ਲਈਏ ਤੇ ਬਿਲਕੁਲ ਰੈੱਡ ਕਲਰ ਦੇ ਵਿੱਚ ਵੀ ਆਪਾਂ ਕਹਿ ਲੈਂਦੇ ਆ, ਠੀਕ ਆ ਜੀ। ਬਦਾਮੀ ਕਲਰ ਵੀ ਬਹੁਤੇ ਭਰਾ ਕਹਿ ਲੈਂਦੇ ਆ। ਤੇ ਥਣ ਦੀ ਬਾਕੀ ਲੇਵੇ ਦੀ ਸਫਾਈ ਆ। ਇਧਰੋਂ ਆਪਾਂ ਤੁਹਾਨੂੰ ਦਿਖਾਈਏ ਇੱਕ ਵਾਰੀ, ਆਹ ਦੇਖੋ ਇਧਰ ਬਹਿਣੀ ਵਾਲੇ ਪਾਸੇ, ਆਹ ਦੇਖੋ, ਠੀਕ ਆ ਜੀ। ਸੋ ਬਹੁਤ ਵਧੀਆ ਚੰਗੀ ਚੋਣ ਚਵਾ ਵੀ ਹੈ, ਕੋਈ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ। ਬਾਕੀ ਵੇਨ ਸਪੂਨ ਤੇ ਲੇਵੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਚੌਦਾਂ ਕਿਲੋ ਇਹਦੇ ਥੱਲੇ ਹੁਣ ਬਿਲਕੁਲ ਦੁੱਧ ਹੈਗਾ ਮੌਕੇ ਤੇ। ਅੱਗੇ ਮੇਰਾ ਸੱਜਣ ਕੋਈ ਭਰਾ ਚੰਗੀ ਸੇਵਾ ਕਰ ਲੂਗਾ, ਦੁੱਧੋਂ ਵਧਾ ਵੀ ਸਕਦੇ ਹੋ ਤੁਸੀਂ, ਠੀਕ ਹੈ ਜੀ।
ਹਾਂਜੀ, ਦੁੱਧ ਭਾਵੇਂ ਵੀਹ ਕਰ ਲਏ, ਉਹ ਆਪਦੀ ਮਰਜ਼ੀ, ਸੇਵਾ ਦੀ ਗੱਲ ਆ।
ਉਹ ਇਹ ਤਾਂ ਆਪਾਂ ਵੀਹ ਲੀਟਰ ਦੁੱਧ ਵਾਲਾ ਤਾਜ਼ੀ ਸੂਈ ਆ,
ਹਾਂ
ਹਾਂਜੀ,
ਕੋਈ
ਬਿਲਕੁਲ ਬਿਲਕੁਲ। ਹਜੇ ਮੈਲੇ ਮੂਲੇ ਤੇ
ਉਹ ਸੇ ਹਾਂਜੀ
ਇਹ ਮੇਰੇ ਵੀ ਕੋਈ ਦੋ
ਚੱਲਣਾ ਬੈਠ ਨੇ ਦਾ।
ਹਾਂਜੀ ਆਹੋ, ਅਜੇ ਤਾਂ ਮੇਰਾ ਮੰਨ ਲਈ ਸਾਹਿਬ।
ਆਹਾ
ਸੱਤ ਅੱਠ ਦਿਨਾਂ ਡੰਗਰ ਤੇ ਕੋਈ ਏਡੇ ਗੱਲ ਵੀ ਕੋਈ ਨਹੀਂ ਗੀ।
ਹਾਂ ਹਾਂ
ਬਿਲਕੁਲ, ਅੱਠਾਂ ਸੱਤਾਂ ਦਿਨਾਂ ਦੇ ਦੌਰਾਨ ਹੀ ਕਰਮ ਵਾਲੀ ਚੌਦਾਂ ਲੀਟਰ ਤੇ ਆ ਗਈ ਆ।
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਭਾਜੀ ਸਤਨਾਮ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਵੈੜ ਦੀ?
ਹਾਂਜੀ, ਮੁੱਲ ਤੇ ਇਹਦਾ ਕਰਦੇ ਸੱਠ ਹਜ਼ਾਰ।
ਸੱਠ ਹਜ਼ਾਰ।
ਹਾਂਜੀ,
ਤੇ ਜਿੱਥੇ ਆਪਾਂ ਦੇ ਦੇਣੀ ਇੱਕੋ ਇੱਕ ਰਾਹ ਰਸਤਾ ਪਚਵੰਜਾ ਦੀ ਐਂਡ ਹੀ ਹੈ ਬਸ
ਪਚਵੰਜਾ ਹੀ ਦੇ ਦਾਂਗੇ। ਹਾਂਜੀ,
ਹਾਂ, ਪਚਵੰਜਾ ਦੀ ਦੇ ਦਾਂਗੇ।
ਚੁਰੰਜਾ ਹਜ਼ਾਰ ਹੀ ਦੇ ਦਾਂਗੇ, ਚੁਰੰਜਾ ਦੀ ਕਰ।
ਚੁਰੰਜਾ ਦੀ।
ਹਾਂਜੀ, ਛੋਟ ਛੱਪਾ ਹੀ ਹੋਣਾ।
ਲਓ ਵੀ ਇੱਕ ਹਜ਼ਾਰ ਹੋਰ ਮਾਨਤਾ ਨਾ ਛੋੜ ਛਾਪਾ ਵਿੱਚ ਹੋ ਜਾਊਗਾ, ਕੋਈ ਰੱਸਾ ਰੁੱਸਾ ਛੜਾਈ ਰਹਿ ਗਈ ਕਸਰ।
ਹਾਂਜੀ, ਛੋਟ ਛੱਪਾ ਹੀ ਹੋਣਾ ਪਚਵੰਜਾ। ਹਾਂ ਹਾਂਜੀ ਹਾਂਜੀ,
ਇਧਰਲੇ ਪਾਸੇ ਬੱਚਾ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਮੋਟੇ ਤੌਰ ਤੇ।
ਐਨੂੰ ਕਰਕੇ
ਆਹ ਮਗਰ ਬੱਚੀ ਆ, ਕਾਫੀ ਕਲਰ ਦੇ ਵਿੱਚ ਮਗਰ ਬੱਚੀ ਇਹਦੀ, ਆਹ ਫੀਮੇਲ, ਠੀਕ ਆ ਜੀ। ਸੋ ਵੈੜ ਮਿੱਠੀ ਆ, ਬਾਕੀ ਤੁਹਾਨੂੰ ਆਪਾਂ ਪ੍ਰੋਪਰ ਤਸੱਲੀ ਨਾਲ ਦਿਖਾ ਦਿੱਤੀ ਆ। ਸਿਰਫ ਚੁਰੰਜਾ ਹਜ਼ਾਰ ਦੀ ਚੌਦਾਂ ਕਿਲੋ ਦੁੱਧ ਇਹ ਵੈੜ ਦੀ ਦੋਸਤੋ ਮੱਝ ਹੀ ਸਮਝ ਕੇ ਲੈ ਕੇ ਜਾਇਓ, ਠੀਕ ਆ ਜੀ, ਕਿਉਂਕਿ ਇਹਨਾਂ ਦਾ ਕਰਮ ਵਾਲੀਆਂ ਦਾ ਫੈਟ ਫੂਡ ਵੀ ਚੰਗੀ ਹੁੰਦੀ ਆ।
ਮੈਂ ਠੰਡੀ ਧੀਰੀ ਹੈ। ਹਾਂਜੀ ਹਾਂਜੀ, ਬਹੁਤ ਠੰਡੀ ਹੈ, ਬਹੁਤ।
ਆ ਬਿਲਕੁਲ।
ਹਾਂਜੀ
ਤੇ ਇਸ ਤੋਂ ਬਾਅਦ ਭਾਜੀ ਸਤਨਾਮ ਇੱਕ ਸੈਕਿੰਡ ਨੰਬਰ ਤੇ ਇਧਰ ਆਪਣੇ ਕੋਲ ਮੱਝ, ਇਹ ਵੀ ਤਾਜ਼ੀ ਸੂਈ ਹੈ
ਹਾਂਜੀ ਹਾਂਜੀ, ਇਹ ਪਰਸੋਂ ਦੀ ਸੂਈ ਹੈ, ਪਰਸੋਂ ਹੀ ਸੂਈ ਹੈ।
ਆਹ ਤਾਜ਼ੀ ਸੂਈ ਹੈ, ਪਰਸੋਂ ਸੂਈ ਹੈ ਜੀ।
ਪਰਸੋਂ ਦੀ, ਠੀਕ ਆ ਜੀ।
ਹਾਂਜੀ, ਇਹ ਸਟਾਰਟਿੰਗ ਦਸ ਕਿਲੋ ਬੋਲਾ ਖੜਿਆ।
ਵੀ ਸਟਾਰਟਿੰਗ ਦਸ ਕਿਲੋ ਬੋਲਾ,
ਹਾਂਜੀ, ਹਾਂ
ਦਸ ਕਿਲੋ ਬੋਲਾ ਹੈ
ਠੀਕ ਆ ਜੀ।
ਹਾਂ,
ਤੇ ਦੁੱਧ।
ਤੇ ਸੂਬਿਆਂ ਦੇ ਵਿੱਚ ਫਿਰ ਕਿੰਨਵਾਂ ਹੋਊਗੀ ਇਹ?
ਇਹ ਮਤਲਬ ਦੂਜੇ ਸੂਈ ਦੂਜੀ।
ਦੂਜਾ ਹੀ ਸੂਆ।
ਹਾਂਜੀ ਹਾਂਜੀ
ਲਓ ਜੀ, ਦੂਜਾ ਸੂਆ, ਦਸ ਕਿਲੋ ਬੌਲਾ ਹੈ ਤੇ ਕੱਲ ਦੀ ਸੂਈ ਹੈ ਕਰਮਾਂ ਵਾਲੀ, ਪਰਸੋਂ ਦੀ।
ਹਾਂਜੀ, ਪਰਸੋਂ ਦੀ ਪਰਸੋਂ। ਹਾਂਜੀ ਹਾਂਜੀ ਹਾਂਜੀ।
ਅੱਜ ਦੂਜਾ ਕੁ ਦਿਨ ਆ, ਦੂਜਾ ਤੀਜਾ ਦਿਨ। ਤੇ ਮਗਰ ਇਹਦੇ ਕੱਟੀ ਹੈ,
ਹਮੇ ਕਟਾ ਕਟਾ
ਨਹੀਂ, ਕੱਟਾ ਮਗਰ, ਕੱਟਾ ਮਗਰ ਨੀਲੀ ਦਾ ਆਉਂਦਾ ਮਗਰ ਕੱਟਾ।
ਮਗਰ ਕਟਾ ਨੀਲੀ ਨੀਲੀ ਦੇ ਵਿੱਚ ਹੀ ਆ ਗਿਆ।
ਨਾਲੇ ਦਾ niliravi
ਲਓ ਵੀ ਨੀਲੀ ਦਾ ਕਟਾ ਆ ਗਿਆ ਮਗਰ।
ਹਾਂਜੀ
ਬਾਕੀ ਗਾਹ ਕਿਸੇ ਭਰਾ ਨੇ ਬੱਚੇ ਬੁੱਚੇ ਲੈਣੇ ਆ ਤੇ ਇਹੋ ਜਿਹੇ ਪਸ਼ੂ ਤੋਂ ਤੁਸੀਂ ਚੰਗੇ ਬੱਚੇ ਲੈ ਸਕਦੇ ਜੇ, ਕਿਉਂਕਿ ਆ ਤੁਸੀਂ ਦੇਖ ਸਕਦੇ ਜੇ ਵੀ ਚਲੋ ਕਿਸੇ ਮਾਲੀ ਦਾ ਚਾਹੇ ਕਿਸੇ ਸੀਮਨ ਦਾ ਬੱਚਾ ਚੰਗਾ ਦਿੱਤਾ, ਮਗਰ ਕੱਟਾ niliravi ਦਾ ਆ ਗਿਆ।
ਹਾਂਜੀ।
ਤੇ ਇਸ ਵਕਤ ਦਸ ਕਿਲੋ ਦੇ ਥੱਲੇ ਬੌਲਾ ਮੌਕੇ ਤੇ ਹਾਜ਼ਰ ਆ। ਬਾਕੀ ਥਣ ਥੁਣ ਮੇਰਾ ਭਰਾ ਵੇਖੋ, ਬੜਾ ਸਵਾਦੀ ਥਣ।
ਚੰਗੀ ਚੋਣ ਚਾਣ ਪੋਲੀ ਐਨ ਵਧੀਆ,
ਚੋਣ ਮੋਗੇ ਵਰਗੀ ਆ ਜੀ,
ਹਾਂ
ਕੋਈ ਗੱਲ ਨਹੀਂ
ਚੋਣ ਬਹੁਤ ਵਧੀਆ।
ਠੀਕ ਆ ਜੀ। ਬਾਕੀ ਕੋਈ ਭੂਰ ਭਰ ਫੁਹਾਰਾ ਛਟਾ ਨਹੀਂ।
ਕੋਈ ਕੋਈ ਭੂਰ ਛੱਟਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ,
ਨਾ, ਕੋਈ ਨਹੀਂ, ਨਾ ਨਾ, ਕੋਈ ਭੂਰ ਛੱਟਾ ਨਹੀਂ, ਆਪਣੀ ਫੁੱਲ ਗਰੰਟੀ ਭੂਰ
ਠੀਕ ਆ।
ਫੁੱਲ
ਛੱਟਾ।
ਲਓ ਵੀ ਕਿਸਾਨ ਵੀਰੋ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਕੁਝ
ਗਰੰਟੀ ਆ।
ਹਾਂਜੀ ਹਾਂਜੀ ਹਾਂਜੀ।
ਧਾਰਾਂ ਮਾਰ ਕੇ ਦੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਸਿੰਗਲ ਹੱਡੀ ਹੈ, ਥੋੜਾ ਜਿਹਾ ਇਹਨੂੰ ਹਿਲਾ ਦਿਓ ਭਾਜੀ। ਸਿੰਗਲ ਹੱਡੀ ਦੇ ਵਿੱਚ ਤੀਜਾ ਸੂਆ, ਠੀਕ ਆ ਜੀ। ਆਹ ਦੇਖੋ ਲੇਵੇ ਅੱਡਰ ਦੀ ਕੁਆਲਿਟੀ ਕਰੋ ਚੈੱਕ, ਆਹ ਦੇਖੋ। ਸੋ ਚੰਗਾ ਖੁੱਲਾ ਲੇਵਾ, ਭਾਂਡਾ ਭੁੰਡਾ ਵੇਖਦੇ ਆ ਸਾਰੇ ਪਤਾ ਲੱਗ ਜਾਂਦਾ ਪਸ਼ੂ ਦਾ, ਠੀਕ ਆ ਜੀ, ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ।
ਇਹ ਦੁੱਧ ਬਾਰਾਂ ਤੇਰਾਂ ਸਰੀ, ਬਾਰਾਂ ਸਰੀ, ਤੇਰਾਂ ਸਰੀ ਆ।
ਹਾਂ, ਸੋ ਬਾਰਾਂ ਚਵਾ ਜੇ, ਤੇਰਾਂ ਚਵਾ ਜੇ, ਠੀਕ ਆ ਜੀ, ਚੰਗੀ ਖੇਚਲ ਕਿਸੇ ਭਰਾ ਦੇ ਲਈ।
ਹਾਂਜੀ ਹਾਂਜੀ।
ਸੇਵਾ ਕਰਕੇ ਭਾਵੇਂ ਪੰਦਰਾਂ ਲੀਟਰ ਦੁੱਧ ਦੇ ਥੱਲੇ ਚੋਲੋ।
ਇਹ ਸੇਵਾ ਆਪਦੀ ਸੇਵਾ ਹੀ ਆ,
ਆ
ਹਾਂ, ਕੱਲ ਸੇਵਾ
ਗੱਲ ਸੇਵਾ ਨਾਲ
ਸੇਵਾ ਕਰਕੇ ਪੰਦਰਾਂ ਲੀਟਰ ਦੁੱਧ ਦੇ ਥੱਲੇ
ਤੇ ਆ ਹਨਾ।
ਸੇਵਾ,
ਚੋਲੋ, ਕੋਈ
ਹੂੰ, ਬਿਲਕੁਲ ਬਿਲਕੁਲ।
ਉਹਦਾ ਆਪਦੀ ਸੇਵਾ।
ਉਹ ਆਪਦੀ ਸੇਵਾ ਤੇ ਆ,
ਹਾਂ
ਆਹ
ਜਿੰਨੀ ਸੇਵਾ ਕੋਈ ਕਰ ਲੂ ਉਹਨਾਂ ਦੁੱਧ ਚੋਲੋ।
ਉਹਨਾਂ ਹੀ ਦੁੱਧ ਚੋਲੋ, ਇਹ ਗੱਲ ਪੱਕੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਆਪਾਂ ਖੋਲ ਕੇ ਕੋਈ ਤੋੜ ਕੇ ਦਿਖਾ ਦਈਏ ਜੀ।
ਮੜਾ ਕੋਈ
ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਬਿਲਕੁਲ ਪਤਲਾ ਪਿੰਡਾ, ਦਸ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਹੈ, ਪਰਸੋਂ ਵੀ ਸੂਈ ਹੈ ਕਰਮਾਂ ਵਾਲੀ, ਠੀਕ ਹੈ।
ਹੈ ਮੈਂ ਮੈਂ ਕਾਗਜ਼ ਵਰਗਾ ਪਿੰਡਾ
ਤੇ ਕਾਗਜ਼ ਵਰਗੀ ਚਮੜੀ ਹੈ ਕਰਮਾਂ ਵਾਲੀ ਦੀ, ਮਗਰ ਇਹਦੇ ਕੱਟਾ ਮੇਲ ਕਾਫ, ਚਵਾ ਪਸਮਾ ਦੀ ਬਿਲਕੁਲ ਹੀ ਓਕੇ ਆ। ਕੋਈ ਵੀ ਭਰਾ ਨੇੜੇ ਬੰਨੇ ਵਾਲਾ ਤਾਂ ਤੁਸੀਂ ਵਿਜ਼ਿਟ ਕਰ ਹੀ ਸਕਦੇ ਹੋ, ਠੀਕ ਹੈ ਜੀ। ਦੂਰੋਂ ਨੇੜਿਓਂ ਕੋਈ ਭਰਾ ਆਪਣਾ ਸੌਦਾ ਕਰਦਾ ਤੇ ਉਹਨੂੰ ਕਿਤੇ ਹੈਗਾ ਵੀ ਆਪਾਂ ਚਵਾਈ ਵੇਖ ਲਈਏ, ਤੇ ਚਵਾਈ ਤੁਸੀਂ ਨਾਲ ਦੀ ਨਾਲ ਸਾਰੇ ਪਸ਼ੂਆਂ ਦੀ ਦੇਖ ਲਓਗੇ ਜਿਹੜੇ ਦੁੱਧ ਤੇ ਚੱਲਣ ਡਏ ਆ। ਆਪਣਾ ਇੱਕੋ ਇੱਕ ਮਕਸਦ ਹੁੰਦਾ ਵੀ ਕੋਈ ਕਿਸੇ ਰਕਮ ਦਾ ਭੂਰ ਛੱਟਾ ਤੁਹਾਨੂੰ ਵਿਖਾ ਸਕੀਏ। ਜਿਹੜੇ ਵੀਰ ਆਪਣੇ ਦੂਰ ਨੇੜਿਓਂ ਸੌਦਾ ਕਰਦੇ ਆ, ਉਹਨਾਂ ਨੂੰ ਹੁੰਦਾ ਵੀ ਸਾਈ ਬਿਆਨਾ ਪਾਉਣਾ, ਠੀਕ ਹੈ ਜੀ, ਤਾਂ ਹੀ ਪਾਇਆ ਜਾਵੇ ਜੇਕਰ ਚਵਾਈ ਦਾ ਪਤਾ ਲੱਗ ਜੇ। ਤੇ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਹੀ ਰਹੇ ਹਾਂ, ਠੀਕ ਹੈ ਜੀ। ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਆਨਲਾਈਨ ਸੌਦਾ ਕਰਦੇ ਆ, ਜਿਹੜੇ ਇੱਥੇ ਵਿਜ਼ਿਟ ਕਰ ਸਕਦੇ ਆ ਲਾਗੇ ਬੰਨੇ ਵਾਲੇ, ਠੀਕ ਹੈ ਜੀ, ਉਹ ਤੁਸੀਂ ਆਪਣੇ ਟਾਈਮੋ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰੋ। ਇੱਕ ਸਾਰ ਪਧਰਾਈ ਪਧਰੂਈ ਬੈਕ ਸਾਈਡ ਤੋਂ ਪੂਰੀ ਆ, ਲੇਵੇ ਦੀ ਸਫਾਈ
ਮੈਂ ਪੱਧਰ ਆ, ਕੋਈ ਗੱਲ ਨਹੀਂ, ਪੱਧਰ ਹੈ ਮੈਂ ਬਿਲਕੁਲ ਜੀ ਸਰੀ ਇਹ ਮੈਂ।
ਨਾ ਦੇਖ, ਠੀਕ ਆ। ਚੰਗੀ ਆ ਮੱਝ। ਇਹਦਾ ਭਾਜੀ ਸਤਨਾਮ ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ?
ਹਾਂਜੀ, ਮੁੱਲ ਦੇ ਭਾਵੇਂ ਕਰਨ ਨੱਬੇ ਕਰ ਲਈਏ, ਕਰ ਲਈਏ,
ਇਹਦਾ ਸ਼ਾਹ ਨੱਬੇ ਹਜ਼ਾਰ ਮੁੱਲ ਕਰਦੇ ਦਾ,
ਆ
ਬਿਆਸੀ ਹਜ਼ਾਰ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਮੈਂ ਗਾਂ ਮੈਂ ਦੇ ਦਾਂ।
ਹਾਂ, ਜਿਹੜੀ ਗੱਲ ਦੇਣ ਵਾਲੀ।
ਬਿਆਸੀ ਦੀ ਇੱਕੋ ਇੱਕ ਹੀ ਖੁਸ਼ ਹੋ ਗਏ, ਫਿਰ ਗੱਲ ਇੱਕ ਹੋਰ ਕਰਦੀ
ਹਾਂਜੀ ਹਾਂਜੀ, ਛੋਟ ਛੱਪਾ ਜੀ। ਹਾਂਜੀ ਹਾਂਜੀ ਹਾਂਜੀ, ਚਲੋ ਹੋਰ ਹਜ਼ਾਰ ਕਰ ਦਾਂਗੇ, ਇਕਿਆਸੀ ਵੀ ਕਰ ਦਾਂਗੇ।
ਹੈ। ਇਕਿਆਸੀ ਦੀ ਲੈ ਵੇ,
ਹਾਂਜੀ ਹਾਂਜੀ ਹਾਂ
ਕੋਈ ਗੱਲ ਨਹੀਂ,
ਉਹਦੀ ਗੱਲ ਸੁਣਦਾ ਵੀ ਜਾਂ ਗਿਆਰਾਂ ਸੌ ਜਾਂ ਇੱਕੀ ਸੌ, ਇਕੱਤੀ ਸੌ ਜਾਂ ਇਕਵੰਜਾ ਸੌ ਸ਼ਗਨ ਸਕੀਮ ਹੈ, ਇਕਿਆਸੀ ਸੌ ਵੀ ਫਿਰ ਸ਼ਗਨ ਸਕੀਮ ਹੀ ਹੈ।
ਹੈ, ਚਲ ਇੱਕੋ ਅੱਸੀ ਦੀ ਪੂਰੇ ਦੀ ਕਰਦਾ।
ਅੱਸੀ ਦੀ ਚੱਲ
ਹਾਂਜੀ, ਅੱਸੀ ਅੱਸੀ ਛੋਟ ਛੱਪਾ ਹੀ ਹੋਣਾ ਜਿਹੜੀ ਗੱਲ ਆ।
ਅੱਸੀ ਕਰਦਾ ਹੋਰ ਦੱਸੋ।
ਬਸ ਕਰ ਦਿਓ, ਕੋਈ ਨਹੀਂ।
ਹਾਂਜੀ ਹਾਂਜੀ
ਲਓ ਵੀ ਅੱਸੀ ਹਜ਼ਾਰ ਦੇ ਵਿੱਚੋਂ ਸ਼ੋਰ ਛਾਪਾ ਹੀ ਹੋਊਗਾ।
ਹਾਂ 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 ਹਾਂਜੀ ਹਾਂਜੀ, ਕੋਈ ਇਹਦੇ ਵਿੱਚ ਕੋਈ ਗੱਲਬਾਤ ਨਹੀਂ।
ਇਹ ਪਹਿਲੀ ਵੀਡੀਓ ਮਾਲ ਦਾ ਦੋਸਤੋ ਪਹਿਲਾਂ ਵੀ ਜ਼ਿਕਰ ਕੀਤਾ ਵੀ ਲੰਬਾ ਸਮਾਂ ਹੀ ਹੋ ਗਿਆ ਵਪਾਰ ਲੈਣ ਦੇ ਵਿੱਚ, ਕੋਈ ਤੀਹ ਬੱਤੀ ਪੈਂਤੀ ਸਾਲ ਥੋੜਾ ਸਮਾਂ ਨਹੀਂ ਹੁੰਦਾ।
ਕੋਈ ਹਾਰਟ ਨਹੀਂ, ਕੋਈ ਗੱਲ
ਹਾਂ
ਹਾਂਜੀ, ਤਸੱਲੀ ਕਰਕੇ ਖੜੋ ਦੋ ਟਾਈਮ ਆ,
ਨਹੀਂ, ਕੋਈ ਰਾਹ ਨਹੀਂ, ਕੋਈ ਕਹਿ ਜੀ।
ਆ ਵੀ ਕੋਈ
ਜਿਸ ਤਰ੍ਹਾਂ ਮਰਜ਼ੀ, ਕੋਈ ਤਿੰਨ ਟਾਈਮ।
ਭਾਵੇਂ ਇਸ ਤਰ੍ਹਾਂ
ਕਿਸੇ ਰਕਮ ਦਾ ਉਹਲੇ ਵਾਲੀ ਗੱਲ ਨਹੀਂ।
ਨਾ ਨਾ ਨਾ, ਕੋਈ ਜਿਸ ਤਰ੍ਹਾਂ
ਭਾਵੇਂ ਇਸ ਤਰ੍ਹਾਂ ਚੋਣ ਤੋਂ ਬਗੈਰ ਹੀ ਲੈ ਜਾਓ, ਕੋਈ
ਆ
ਮਰਜ਼ੀ ਕੋਈ ਤਸੱਲੀ ਆਪਣੀ ਕੋਈ,
ਗੱਲ ਲਾਮਾ ਨਾ ਆਊਗਾ ਜੀ।
ਆ
ਹਾਂ, ਭਾਵੇਂ
ਇਹੋ ਜਿਹੀ ਨਹੀਂ ਗੱਲ।
ਠੀਕ ਆ।
ਚੋਣ ਬਹੁਤ ਵਧੀਆ।
ਚੋਣ ਤੋਂ ਬਗੈਰ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਆ
ਹੂੰ
ਸਾਡੇ ਕੋਲੋਂ ਇਸ ਤਰ੍ਹਾਂ ਡੰਗਰ ਜਾਂਦੇ ਆ,
ਆ
ਇਦਾਂ ਹੀ ਕੋਈ ਗੱਲ ਨਹੀਂ।
ਚੋਣ ਤੋਂ ਬਗੈਰ ਹੀ ਲੈ ਜਾਂਦੇ
ਹਾਂ,
ਆ
ਆ, ਜਾ ਕੇ ਕੋਈ ਘਰੇ ਕਿਸੇ ਨੇ ਲਾਮਾ ਨਹੀਂ ਕਰੀ ਅਜੇ ਤੱਕ ਦਿੱਤਾ।
ਅਜੇ ਤੱਕ
ਆ
ਹਾਂਜੀ,
ਮਹਾਰਾਜ ਕਿਰਪਾ ਕਰੀ।
ਠੀਕ ਆ, ਵੀ ਮਤਲਬ ਓਕੇ ਰਿਪੋਰਟਾਂ ਹੀ ਗੱਲਾਂ ਕਾਹਦੀਆਂ ਹਨਾ।
ਮੈਂ ਨਾ ਭਾਈ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਆ,
ਆ
ਕੋਈ ਗੱਲ ਹੀ ਨਹੀਂ, ਕੋਈ ਕੋਈ ਗੱਲ ਲਾਮਾ ਭਾਵੇਂ
ਭਾਵੇਂ ਤਸੱਲੀ ਕਰਕੇ ਖੜੇ, ਭਾਵੇਂ ਇਸ ਤਰ੍ਹਾਂ ਗਰੰਟੀ ਨਾਲ ਲੈ ਜੇ, ਕੋਈ ਇਹਦੇ ਵਿੱਚ ਨਹੀਂ ਲੰਮਾ।
ਬਸ ਬਸ ਜੀ। ਲਓ ਵੀ ਭਰਾਵੋ, ਕੋਈ ਓਲੇ ਵਾਲੀ ਗੱਲ ਨਹੀਂ ਰਹਿ ਜਾਂਦੀ ਕਿ ਕਿਉਂਕਿ ਮਾਲ ਸੂਇਆ ਸਵਾਇਆ ਤੇ ਦਸ ਕਿਲੋ ਬੋਲ ਤੋਂ ਸ਼ੁਰੂਆਤ ਕੀਤੀ ਆ।
ਹਾਂਜੀ ਹੂੰ ਹਾਂਜੀ ਹਾਂਜੀ
ਚੱਡੇ ਲੇਖ ਦੀ ਕਰਮਾਂ ਵਾਲੀ ਇੱਕ ਸਾਰ ਪੱਧਰ ਤੇ ਬਿਲਕੁਲ ਲਫਾਫੇ ਵਰਗੀ ਆਪਾਂ ਗੱਲ ਕਰਦੇ ਵੀ
ਹੈ ਮੈਂ ਸਾਫ ਸੁਥਰੀ। ਹੂੰ
ਗੱਲ ਲਾਮਾ ਨਹੀਂ ਕੋਈ ਆਪਾਂ, ਭਾਵੇਂ ਚੋਣ
ਸਕੇਲ ਦੀ ਬਿਲਕੁਲ ਲਫਾਫੇ ਵਰਗੀ ਆ।
ਕੋਈ ਸੀਲ ਠੰਡੀ ਆ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਥੱਲੇ ਭਾਵੇਂ ਬਹਿ ਜਾ, ਕੋਈ ਗੱਲ ਨਹੀਂ।
ਤੋਂ ਬਗੈਰ ਲੈ ਜਾ, ਕੋਈ ਗੱਲ
ਆਹ ਦੇਖੋ, ਠੀਕ ਆ ਜੀ। ਸੋ
ਹਾਂ, ਇਹ ਨਹੀਂ
ਸੀਲ ਮੈਂ ਆ,
ਚੰਗੀ ਆ ਮੱਝ, ਸੀਲ ਸਲਾਗਾ ਕਰਮਾਂ ਵਾਲੀ।
ਇੱਦਾਂ।
ਹਾਂ,
ਸੀਲ ਮੈਂ ਆ ਲੋ,
ਹਾਂ, ਕੋਈ ਭੂਰ ਛਟਾ ਨਹੀਂ ਕਦੇ।
ਹੋਰ ਛੱਟਾ ਕੋਈ ਨਹੀਂ।
ਆਹ ਦੇਖੋ ਜੀ।
ਵੇਖੋ ਜੀ,
ਹਾਂ
ਸੋ ਠੰਡੀ ਧੀਰੀ ਸੇਲ ਸਾਊ, ਠੀਕ ਆ ਜੀ।
ਹਾਂ
ਬਗੈਰ ਬੱਚੇ ਦਾ ਇਸ ਤਰ੍ਹਾਂ ਬਹਿ ਜਾ ਭਾਵੇਂ।
ਹਾਂ, ਮੈਂ ਨਾ ਵੀ ਇਹੋ ਜਿਹਾ ਪਸ਼ੂ ਚਲੋ ਵੈਸੇ ਲਾ ਕੇ ਨਹੀਂ ਲੱਗਣ ਦਿੰਦਾ।
ਇੱਦਾਂ ਹੀ ਕੋਈ ਹਾਂ
ਹਾਂ
ਆਇਆ ਤਾਂ ਮਾਲ ਤੁਹਾਡੇ ਕੋਲੋਂ ਵੀ ਚਲੋ ਇਸੇ ਤਰ੍ਹਾਂ ਗਾਂਹ ਅਗਲੇ ਘਰੋਂ ਹੀ ਆ।
ਹਾਂ, ਕਿਤੇ
ਹਾਂਜੀ ਹਾਂਜੀ,
ਬਾਕੀ
ਭੂਰ ਛਟਾ ਨਹੀਂ ਹੈਗਾ ਮੇਰੇ।
ਲਓ ਜੀ, ਕਰੋ ਚੈੱਕ, ਠੀਕ ਆ ਜੀ।
ਹਾਂਜੀ
ਦੇਖੋ ਜੀ।
ਸੋ ਬਾਕੀ ਮਾਲ ਦੋਸਤੋ ਹੈ ਵੀ ਬੜੇ ਜਾਇਜ਼ ਰੇਟ ਦੇ ਵਿੱਚ ਆ ਤੇ ਮੱਝ ਵੀ ਚੰਗੀ ਆ ਕਰਮਾਂ ਵਾਲੀ, ਠੀਕ ਆ ਜੀ। ਬਿਲਕੁਲ ਮੋਟੀ ਧਾਰ ਆ, ਗੰਨੇ ਵਰਗੀ।
ਹਾਂ, ਐ ਮੋਟੀ ਮੋਟੀ ਧਾਰ ਮਾਰਦੀ।
ਤੇ ਅੱਸੀ ਹਜ਼ਾਰ ਦੀ ਇਹ ਮੱਝ ਅੱਜ ਤੁਹਾਨੂੰ ਮਿਲ ਜੂਗੀ। ਬਾਕੀ ਮੇਰਾ ਭਰਾ ਮਾਰ ਲਓ ਚਾਰਾ, ਚੰਗੀ ਮੱਝ ਆ, ਚੰਗੇ ਰਵੇ ਦੇ ਵਿੱਚੋਂ ਆ।
ਹਾਂ
ਬਾਕੀ ਗੱਲ ਨੂੰ ਕਿਸੇ ਭਰਾ ਨੇ ਚਲੋ ਬੱਚੇ ਲੈਣੇ ਆ, ਨੀਲੀ niliravi ਤੇ ਬੱਚੇ ਚੰਗੇ ਪਾ ਦੇਊਗੀ, ਠੀਕ ਆ।
ਹਾਂਜੀ
ਇਹ ਤੋਂ ਬਾਅਦ ਭਾਜੀ ਸਤਨਾਮ ਸਿੰਘ ਅੱਗੇ ਆਪਾਂ ਇੱਧਰ ਆ ਜਾਈਏ ਤੇ ਇੱਕ ਮੱਝ ਆਪਣੇ ਕੋਲ ਆ ਬੱਝੀ ਆ।
ਹਾਂਜੀ ਹਾਂਜੀ, ਆਹ ਕੱਟੀ ਮਗਰ।
ਹਾਂ ਜੀ,
ਤੇ ਇਹ ਮੱਝ ਦਾ ਕੀ ਵੇਰਵਾ ਟੋਟਲ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਵੈਸੇ ਸੂਈ ਸਵਾਈ ਨੂੰ?
ਇਹਨੂੰ ਸਮਾਂ ਲਾ ਲਓ ਕੋਈ ਤਿੰਨ ਲਾ ਲੇ, ਕੋਈ ਢਾਈ ਲਾ ਲੇ, ਕੋਈ ਇੱਥੇ ਮਤਲਬ ਕੱਟੀ ਆ ਮਗਰ।
ਆਹ ਮਗਰ ਕੱਟੀ ਆ।
ਹਾਂ ਆਹ ਤਿੰਨਾਂ ਦੇ ਲਗਭਗ ਢਾਈਆਂ ਦੇ ਤਿੰਨਾਂ ਦੇ
ਤਿੰਨਾਂ ਦੇ ਅੰਦਰ, ਢਾਈਆਂ ਦੇ ਅੰਦਰ ਅੰਦਰ ਹੈਗੀ ਆ ਜੀ, ਤਿੰਨਾਂ
ਲਓ ਵੀ ਢਾਈਆਂ ਦਾ ਕੋਈ ਤਿੰਨਾਂ ਕੁ ਮਹੀਨਿਆਂ ਦਾ ਲੱਗ
ਨਹੀਂ ਲਗਭਗ।
ਹਾਂ, ਤਿੰਨਾਂ ਦੇ
ਹਾਂਜੀ ਹਾਂਜੀ
ਸਮ ਸਮਾਂ ਮੰਨ ਲਿਓ,
ਅੰਦਰ ਅੰਦਰ ਹੈਗੀ ਆ ਜੀ ਇਹ।
ਹਾਂਜੀ, ਇੱਥੇ ਆ ਲਗਭਗ।
ਠੀਕ ਆ। ਕੋਈ ਤਿੰਨਾਂ ਦੀ ਲਾ ਲਿਓ, ਕੋਈ ਢਾਈਆਂ ਦੀ ਲਾ ਲਿਆ ਜੇ।
ਹਾਂ,
ਹਾਂਜੀ ਹਾਂਜੀ,
ਤੇ
ਕੱਟੀ ਮਗਰ ਕਾਲੀ ਸ਼ਾਹ ਹੈ।
ਕਾਲੀ ਸ਼ਾਹ ਕੱਟੀ ਆ,
ਕਾਲੀ ਸ਼ਾਹ ਹਨਾ, ਹਾਂ ਚੰਗੀ ਆ, ਮਗਰ ਕੱਟੀ ਚੰਗੀ ਆ।
ਹਾਂ ਹਾਂਜੀ,
ਇਹ ਮੈਂ ਤਾਂ ਸੂਬੇ ਦੀ ਗੱਲ ਕਰੀਏ ਕਿੰਨਾ ਤੇ ਹੋਊਗੀ, ਤੀਜਾ ਕਿ ਦੂਜਾ?
ਇਹ ਸੂਆ ਤੀਜਾ ਤੀਜਾ ਭਾਈ,
ਤੀਜਾ ਕਿ ਸੂਬਾ।
ਤੀਜਾ ਸੂਆ ਮੈਂ
ਤੀਜਾ। ਜਿਹੜਾ ਝੂਠ ਮਾਰਨਾ ਉਹ ਨਹੀਂ ਆਪਾਂ ਕਹੀਏ ਵੀ ਦੂਜੇ ਆ ਪਹਿਲੇ ਆ, ਉਹ ਨਹੀਂ
ਹਾਂ ਹਾਂ,
ਤੀਜੇ ਤੀਜੇ ਤੀਜੇ
ਕੰਮ ਕਰਨਾ ਹੈਗੀ, ਤੀਜੇ ਤੀਜੇ ਦੱਸ।
ਇੱਕ ਸੂਏ ਇੱਕ ਤੇ ਸੂਏ ਨਾਲ ਕੋਈ ਫਰਕ ਕੋਈ ਨਹੀਂ ਪੈਂਦਾ, ਪਰ ਗੱਲ ਹੁੰਦੀ ਵੀ ਜਿਹੜੀ ਸੱਚਾਈ ਦੱਸ ਕੇ ਦੇਣੀ ਹੈ।
ਹਾਂਜੀ, ਤੀਜੇ ਦੱਸਣਾ ਜਿਹੜੀ ਹੈਗੀ, ਤੀਜੇ ਤੀਜੇ ਦੱਸਣਾ।
ਹਾਂ, ਲਓ ਵੀ ਤੀਜੇ ਸੂਬੇ ਦੇ ਵਿੱਚ ਮੱਝ ਆ, ਦੋ ਦੀ ਲਾ ਲਿਓ, ਢਾਈਆਂ ਤਿੰਨਾਂ ਦੀ ਲਾ ਲਿਆ ਜੇ ਸੂਈ, ਠੀਕ ਆ ਜੀ।
ਹਾਂਜੀ, ਇਹਦਾ ਹੈ ਹੈਗਾ ਦੁੱਧ ਭਾਵੇਂ ਸੱਤ ਕਿਲੋ, ਆਪਾਂ ਦੱਸਣਾ ਛੇ ਨੈਟ ਟਾਈਮ ਤੇ ਪੱਕਾ ਹੈ ਖੁੱਲਾ।
ਛੇ ਲੀਟਰ ਖੁੱਲਾ ਦੁੱਧ ਆ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂ, ਬਾਕੀ ਤਸੱਲੀ ਕਰਕੇ ਖੜੇ ਹੋ, ਕੋਈ ਗੱਲ ਨਹੀਂ, ਜਿਹਨੇ ਮਰਜ਼ੀ ਚੋਈ ਜਾਵੇ, ਕੋਈ ਗੱਲ ਨਹੀਂ,
ਭਾਵੇਂ ਭਾਵੇਂ ਚਾਰ ਤਾਂ ਤਸੱਲੀ ਕਰਕੇ ਭਾਵੇਂ ਇਸ ਤਰ੍ਹਾਂ ਲੈ ਜੇ, ਕੋਈ ਗੱਲ ਨਾ ਆਊਗਾ ਜੀ।
ਆ
ਕੋਈ ਇਹਦੇ ਵਿੱਚ ਫਰਕ ਨਹੀਂ ਹੈਗਾ।
ਆ ਵੀ ਛੇ ਕਿਲੋ ਨੈਟ ਹੀ ਆ।
ਲੈਟ
ਹਾਂ ਨੈਟ
ਹਾਂ
ਛੇ ਲੀਟਰ ਦੁੱਧ ਖੁੱਲਾ ਚੋਣ
ਹਾਂ ਹੈਗਾ ਸੱਤ ਆ,
ਹਾਂ,
ਜਿਹੜਾ
ਪਰ ਦੱਸਣਾ ਛੇ ਆ ਜਿਹੜੀ ਗੱਲ।
ਮਿਲਦੀ ਆ ਕਰਮਾਂ ਵਾਲੀ ਦੋਵੇਂ ਟਾਈਮ ਬੱਚੇ ਤੇ ਆ।
ਮਿਲਣਾ ਇਸ ਤਰ੍ਹਾਂ ਵੀ ਮਤਲਬ ਆ ਕੱਟੀ ਛੱਡ ਕੇ ਤੇ ਉਧਰ ਮੜਾ ਪੜਾ ਗਾੜੀ ਸੁੱਟ ਦੇਣਾ ਤੇ ਇਹ ਲੈਣਾ, ਲੱਤ ਨਹੀਂ ਲਾਉਣੀ ਇਹਨੇ।
ਆ ਨਾਲ ਹੀ ਪਹਾੜਾ ਪਾ ਲੈਣਾ
ਭਾੜਾ
ਹਾਂ ਹਾਂ ਹਾਂ,
ਤੇ ਨਾਲ ਹੀ ਬੱਚੇ ਨੂੰ ਛੱਡ
ਪਾ ਕੇ ਕੱਟੀ
ਨਾਲ ਹੀ
ਦੇਣਾ।
ਥੱਲੇ ਛੱਡ ਦੋ ਮਾੜੀ ਜੀ।
ਪੱਟੀ ਕੱਟੀ ਛੱਡ ਦੇਣੀ।
ਲਓ ਵੀ ਨਾਲ ਹੀ ਪਹਾੜਾ ਦੋਸਤੋ ਚਾਰ ਤੇ ਗਿੱਜੀ ਹੈ, ਨਾਲ ਹੀ ਪਹਾੜਾ ਪਾ ਲੈਣਾ ਤੇ ਨਾਲ ਹੀ ਕੱਟੀ ਛੱਡ ਦੇਣੀ,
ਹਾਂ ਤੇ ਹਾਂ ਹਾਂ,
ਇਹ ਪਿਛਲੇ ਘਰ ਵਾਲਾ ਗਜਾਈ ਆ,
ਪਸਮ ਪਸਮ ਆਉਂਦੀ ਆ।
ਉਹਨਾਂ ਗਜਾਈ
ਹਾਂ
ਉਸੇ ਤਰ੍ਹਾਂ ਕਰਦੀ ਆ।
ਆ ਆਪਾਂ ਨੇ ਇਸ ਤਰ੍ਹਾਂ।
ਸਹੀ ਆ,
ਹਾਂ
ਆਪਾਂ ਕਿਉਂ ਝੂਠ ਕਿਉਂ ਮਾਰਨਾ, ਮੁੜ ਕੇ ਭਰ ਕੇ ਕਹੋ ਅਗਲਾ ਕਰਕੇ ਵੀ
ਹਾਂ, ਬਾਕੀ ਚੋਣ ਚਾਣ ਬਹੁਤ ਓਕੇ ਆ, ਥਣ ਮੋਟਾ ਮੋਟਾ ਕੋਈ
ਸਹੀ ਆ।
ਦੂਜੀ ਗੱਲ ਆ, ਚੋਣ ਵੀ ਆ
ਰੋਕ ਰੋਕਦਾ ਕੋਈ ਗੱਲ।
ਸਹੀ ਹੈ, ਸਹੀ।
ਸੱਜਣਾ ਨੂੰ ਵੱਧ ਲੱਗਾ ਚਵਾਈ ਦੀ।
ਹੂੰ
ਆ ਚਵਾਈ ਵੀ ਬਿਲਕੁਲ।
ਹਾਂਜੀ
ਲਓ ਵੀ ਲੇਵੇ ਦੀ ਸਾਫ ਸੁਥਰੀ ਹੈ, ਪੋਲੀ ਹੈ ਭਰਾਉਣ ਦੀ, ਹੈ ਨਾ।
ਮੈਂ ਨਾ ਬਹੁਤ ਵਧੀਆ
ਮੈਂ ਨਾ ਮੋਹ ਕਰਕੇ ਥਾਂ ਆ
ਲਓ ਵੀ ਪੋਲੀ ਹੈ ਦੋਸਤੋ, ਭਰਾ ਪਸਮਾ ਜਿਹੜਾ ਪੋਲਾ ਬਿਲਕੁਲ ਛੇ ਕਿਲੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ।
ਹੈ, ਪੂਰਾ ਨੈਟ ਮਿਣ ਕੇ ਬਾਅਦ ਤਸੱਲੀ ਕਰਕੇ ਖੜੇ ਜਦੋਂ
ਬਾਕੀ ਕਰਮਾਂ ਵਾਲੀ ਨਾੜ ਨੂੜ ਤੁਸੀਂ ਵੇਖ ਸਕਦੇ ਜੀ, ਠੀਕ ਆ।
ਥਾਂ ਵੇਖੋ ਜੀ, ਮੈਂ
ਹਾਂ, ਸੋ ਕੱਲੀ ਕੱਲੀ ਨਾੜ
ਪੂਰੇ ਥਾਂ ਰੁੱਖ ਹੈ ਵੀ ਇਹ ਇੱਕ ਰੰਗ ਹੀ ਹੈ, ਕਾਲੀ ਹੈ ਕਿਤੇ,
ਡੇਢ ਡੇਢ ਲੱਖ ਵਾਲੀ ਨੂੰ ਨਾ ਥਾਂ ਨਹੀਂ ਇਹੋ ਜਿਹਾ ਲੱਗਾ ਜਿਹਨੂੰ ਇਹ ਜਿੰਨਾ ਇਹੋ ਜਿਹਾ ਲੱਗਾ।
ਸਹੀ ਹੈ, ਸਹੀ ਹੈ। ਬਾਕੀ ਬੂਥੀ ਬਾਥੀ ਬਹੁਤ ਸੋਹਣੀ ਹੈ, ਸਿੰਗ ਸੁੰਗ ਦੀ ਗਲਾਈ ਚੰਗੀ ਹੈ, ਮੱਥਾ ਬਿਲਕੁਲ ਬਲੈਕ ਤੇ ਫੁੱਲ ਵਜ਼ਨ ਲੋਡ ਦੇ ਵਿੱਚ ਕਰਮਾਂ ਵਾਲੀ
ਇੱਕ ਰੰਗ ਹੀ ਕਾਲੀ ਹੈ। ਹਾਂ ਹੂੰ ਇਹ ਸਿਰਫ ਇਹੋ ਮੜਾ ਇਹ ਸੇਵਾ ਤੋਂ ਸਾਂਭੀ ਨਹੀਂ, ਇਹੋ ਦੁੱਗਣੀ ਹੋਣੀ ਸੀ।
ਦੁੱਗਣੀ ਹੋਣੀ ਸੀ।
ਹਾਂ
ਲਓ ਭਾਜੀ ਖੋਲ ਕੇ ਤੋੜ ਦਿਆ ਜਿਹਨੂੰ ਵੀ। ਸੋ ਛੇ ਕਿਲੋ ਧਾਰਾਂ ਇਹਦੇ ਥੱਲੇ, ਠੀਕ ਆ ਜੀ।
ਹਾਂ
ਤੇ ਕਰਮਾਂ ਵਾਲੀ ਤੀਜਾ ਸੂਆ ਮੰਨ ਕੇ ਬੇਸ਼ੱਕ ਕੋਈ ਸੌਦਾ ਕਰ ਲੇ। ਮਗਰ ਇਹਦੇ ਕੱਟੀ ਆ, ਕੱਟੀ ਵੀ ਤੁਹਾਨੂੰ ਨਾਲ ਹੀ ਮਿਲ ਜਾਣੀ ਕਿਉਂਕਿ ਨਾਲ ਹੀ ਚਾਰ ਤੇ ਲੱਗੀ ਹੈ ਕਰਮਾਂ ਵਾਲੀ ਤੇ ਨਾਲ ਹੀ ਬੱਚਾ ਛੱਡੋਗੇ ਤੇ ਪਸਮ ਆਉਂਦੀ ਆ। ਛੇ ਕਿਲੋ ਧਾਰਾਂ ਦੋਵੇਂ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਸਿੰਗਲ ਹੱਡੀ ਦੇ ਵਿੱਚ ਆ, ਲਿਫਾਫੇ ਵਰਗੀ ਬਿਲਕੁਲ ਚਮੜੀ ਪਤਲੀ। ਸਕਿਨ ਦੀ ਜੇਕਰ ਗੱਲ ਕਰੀਏ ਤੇ ਧਾਰ ਦੀ ਕੋਈ ਵੈਸੇ ਦੱਸਣ ਮੁਤਾਬਕ ਕੋਈ ਵਾਧ ਘਾਟ ਕਿਸੇ ਰਕਮ ਦੀ ਕੋਈ ਗੱਲਬਾਤ ਨਹੀਂ ਹੈ।
ਕਿਸੇ ਰਕਮ ਦੀ ਕੋਈ ਧਾਰਦਾ ਨਹੀਂ ਆਊਗਾ।
ਹਾਂ,
ਚੋਣ ਬਹੁਤ ਵਧੀਆ, ਚੋਣ ਵੱਲੋਂ ਨਹੀਂ ਇੱਕੋ ਜੀ ਐ ਥਣ ਬਣਾਉਂਦੀ ਬੜਾ ਵਧੀਆ ਪਸਮ ਦੀ।
ਆਹ ਦੇਖੋ ਜੀ, ਠੀਕ ਆ ਭਾਜੀ। ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ ਮੋਲੇ ਭਾਵੇਂ ਪਚਵੰਜਾ ਛਪੰਜਾ ਕਰ ਲਈਏ, ਪੰਜਾਹ ਪੂਰੇ ਜੋ ਛੋੜ ਛੱਪਾ ਕਰ ਦਾਂਗੇ
ਆਹ ਮੈਂ ਨਾ ਵੀ ਉੱਡਦੀ ਜਾਵੇ ਜਿਹੜੀ ਕਿ ਗੱਲ ਉਹ ਕਰ ਦਈਏ।
ਮੈਂ ਨਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਗੱਲ ਕਰੀਏ
ਪੰਜਾਹ ਦੀ,
ਦੋ ਛੱਡ ਦਾਂਗੇ ਜਿਹੜੀ ਗੱਲ।
ਬਸ ਬਸ
ਅੜਤਾਲੀ ਦੀ
ਹਾਂ ਅੜਤਾਲੀ ਦੇ ਉਹਦੇ ਵਿੱਚ ਛੋੜ ਹੀ ਕਰਾਂ, ਛੋੜ ਹੀ ਕਰਾਂਗੇ ਜਿਹੜੀ ਗੱਲ ਹੈ, ਛੋੜ ਹੀ
ਉਹ ਬੰਦੇ ਨੇ ਹੋਰ ਮਾਨ ਕਰਤਾ ਜੀ,
ਫੜ ਲਓ, ਫੜ ਲਓ ਇਹਦੇ।
ਨਹੀਂ ਹੋਣਾ।
ਦੋ ਹਜ਼ਾਰ ਦਾ ਹੋਰ ਮਾਨ ਕਰਤਾ ਜੀ।
ਉੜਦੀ ਆ ਕਰਤਾ ਕਮਰ ਤੇ
ਆਹ
ਹਾਂ
ਉੜਦੀ ਆ ਕਰਤਾ।
ਉੜਦੀ ਵਾਲੀ ਹੋ ਗਿਆ ਜੀ।
ਬਸ ਬਸ
ਹਾਂਜੀ ਹਾਂਜੀ ਇੰਨੀ ਦੀ ਹੁਣ ਜਿਗਣੀ ਮੈਂ ਦਿੰਦਾ ਵੀ ਕੋਈ ਨਹੀਂ।
ਲਓ ਵੀ, ਆਹ
ਜੇ ਮਗਰ
ਕੱਟੀ ਮਗਰ ਆ
ਹਾਂ
ਮੱਝ ਆ ਤੇ ਮੱਝ ਜਿੱਡੀ ਦਾ ਕੱਟੀ ਆ
ਦੋ ਮਹੀਆਂ ਹਿਸਾਬ ਨਾਲ ਕਿੰਨੀਆਂ ਆ, ਦੋ ਮਹੀਂ ਬਣ ਜਾਂਦੀਆਂ।
ਹਾਂ, ਲੈ ਵੀ
ਨਾਲ ਹੀ ਮੱਝ ਆ ਹੈ
ਹਾਂ ਮੈਂ ਮੈਂ ਵੇਖਣ ਨੂੰ ਭਾਵੇਂ ਦੂਜੇ ਹੀ ਆ ਤੀਜੇ, ਪਰ ਦੂਜੇ ਵੇਖਣ ਨੂੰ ਲੱਗਦੀ ਆ।
ਨਵੀਂ ਮੱਝ ਆ, ਚਿਹਰੇ ਮੋਹਰੇ ਤੇ ਭਾਵੇਂ ਦੂਜੇ ਜਾਪਦੀ ਹੋਊ, ਚਲੋ ਓਰੀਜਨਲ ਗੱਲ ਆਪਾਂ ਕਰਾਂਗੇ ਵੀ ਹੈ ਤੀਜੇ ਆ।
ਹਾਂ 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 ਤੀਜੇ ਆ।
ਲਓ ਵੀ ਇਹ ਅੜਤਾਲੀ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ, ਛੇ ਕਿਲੋ ਧਾਰਾਂ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ
ਬਾਕੀ ਗਾਂ ਫਿਰ ਵਾਧੇ ਦੀ ਕਰਮਾਂ ਵਾਲੀ। ਇੱਕ ਤੁਹਾਨੂੰ ਆਪਾਂ ਇਧਰ ਝੋਟੀ ਦਿਖਾ ਦਈਏ, ਕੱਟੀ ਇਹ ਵੀ ਬੜੀ ਸ਼ੌਕੀਨ ਇਹਨਾਂ ਦੇ ਕੋਲ ਖੜੀ ਆ, ਅੰਮ੍ਰਿਤਸਰ ਕੱਟੀ ਝੋਟੀ ਆ।
ਉਹ ਜਿੰਨੀ ਸੇਵਾ ਕਰ ਰਹੀ ਉਨੀ। ਹਾਂਜੀ ਹਾਂਜੀ
ਹਜੇ ਬਣੀ ਸੌਰੀ ਤੇ ਨਹੀਂ ਭਾਜੀ ਇਹ?
ਇਹ ਨਹੀਂ ਅਜੇ ਸੌਰੀ ਨਹੀਂ ਅਜੇ, ਅਜੇ ਢਾਈਆਂ ਪੌਣੇ ਤਿੰਨਾਂ ਸਾਲਾਂ ਦੇ ਵਿੱਚ ਵਿੱਚ ਆ।
ਠੀਕ ਆ,
ਹਾਂਜੀ ਹਾਂਜੀ
ਠੀਕ ਆ ਜੀ, ਠੀਕ ਆ। ਤੇ ਬਾਕੀ ਝੋਟੀ ਚੰਗੀ ਆ, ਕੱਦ ਕੁੱਦ ਝੋਟੀ ਦਾ ਚੰਗਾ ਨਾ।
ਹਾਂ ਕੱਦ ਕੁੱਦ ਪੂਰਾ ਵੱਡੀ ਮੈਂ ਦੀ ਆ, ਪੂਰੀ ਵੱਡੀ ਮੈਂ ਦੀ ਆ,
ਪੂਰਾ ਕੱਟ ਆ।
ਹਾਂ ਠੀਕ ਆ।
ਛੋਟੀ ਮੈਂ ਥੋੜਾ ਕਰੇ।
ਇਹ ਵੀ ਆਪਣੇ ਕੋਲ ਅੱਗੋਂ ਵਪਾਰ ਲੈਣ ਚ ਹੀ ਆਈ ਆ।
ਹਾਂ ਹਾਂ ਹਾਂਜੀ ਇਹ ਹਾਂ
ਹਾਂਜੀ ਇਹ ਪਾਰ ਲਾਈਨ ਚ ਆਈ ਹੈ।
ਲਓ ਵੀ ਝੋਟੀ ਦੇਖੋ, ਬਾਕੀ ਮੇਰਾ ਭਰਾ ਕੱਦ ਕਾਠਾ ਵੇਖੋ, ਲੱਤ ਲੁੱਤ ਵੇਖੋ।
ਵਪਾਰ ਲੈਣ ਚਾਹੀਏ ਬਹੁਤ ਮਨਾ ਓਏ ਹਾਂ ਇਧਰ
ਇਧਰੋਂ ਮੈਂ ਤੁਹਾਨੂੰ ਕੋਈ ਝੋਟੀ ਦਿਖਾ ਦਿਆਂ ਭਾਊ ਜੀ, ਇੱਕ ਮਿੰਟ ਭਾਜੀ, ਆ ਇੱਕ ਮਿੰਟ, ਆ ਲੈ, ਆ ਲੈ ਵੀ,
ਝੋਟੀ ਵੇਖੋ
ਇਹ ਹੈ ਪੂਰੇ ਥਣ ਮੈਂ ਨਾ ਕਿਤੇ ਰਲੀਆਂ ਵੀ ਹੈ ਪੂਰੇ।
ਹਾਂ ਲੈ ਆਹ ਵੇਖੋ, ਠੀਕ ਆ ਜੀ। ਵਿਰਲ ਵੁਰਲ ਵੇਖੋ। ਬਾਕੀ ਉਹ ਗੱਲ ਕਰਦੇ ਨਾ ਵੀ ਜਿਵੇਂ ਬਿਲਕੁਲ ਹੱਥ ਦੀ ਚੀਚੀ ਵਰਗੇ ਥਣ ਕਰਮਾਂ ਵਾਲੀ ਦੇ, ਬਹੁਤ ਵਧੀਆ ਥਣ ਲੱਗਾ, ਕੱਦ ਵੱਡਾ, ਹੱਡੀ ਸਿੰਗਲ ਤੇ ਬਾਕੀ ਬਿਲਕੁਲ ਮੁੰਦਰੀ ਪੀਸ ਆ ਛੋਟੀ ਸਿੰਗੀ ਦੇ ਵਿੱਚ।
ਹਾਂ ਹਾਂਜੀ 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 ਹਾਂ ਹਾਂ ਹਾਂਜੀ ਮੈਂ ਨਾ ਬੱਤਰਾ ਹੀ ਜਨੇ ਮਰਜ਼ੀ ਆ, ਬੂਥਾ ਵੀ ਕਿੱਡਾ ਲੰਮਾ ਕੱਢੀ, ਕਿੰਨਾ
ਆ ਫੇਸ ਫੂਸ ਲੰਮਾ,
ਨਾ ਖੁੱਲਾ ਸਿੰਘ ਇਹੋ ਜਿਹਾ ਝੋਟੇ ਨੂੰ ਸਿੰਘ ਨਹੀਂ ਇਹੋ ਕਿਸੇ ਨੂੰ ਹੈਗਾ।
ਲੰਮਾ, ਸਾਰੀਆਂ ਮਈਆਂ ਨੂੰ ਨਾ ਜ਼ਿਆਦਾ ਲੰਮਾ। ਹਾਂ ਤੇ ਸਿੰਘ ਤੇ ਰੁਪਈਆ ਨਹੀਂ ਵੇਚਣਾ।
ਨਹੀਂ ਕੋਕੇ ਜੜੇ ਪਏ ਹੈਗੇ।
ਆਵਾ ਮੈਂ ਖੁਬੇ ਪਏ ਆ
ਹਾਂ ਹਾਂ, ਰੁਪਈਆ ਨਹੀਂ ਨਿਕਲਣਾ ਪਰ ਰੁਪਈਆ ਕਈ ਨਿਕਲ ਜਾਣੇ।
ਸਹੀ ਗੱਲ ਹੈ, ਇਹ ਤੇ ਗੱਲ ਹੈ, ਸਹੀ ਗੱਲ ਤੁਹਾਡੀ।
ਆਹੋ, ਉਸ ਤਰ੍ਹਾਂ ਰੁਪਈਆ ਨਹੀਂ ਨਿਕਲਣਾ ਵਿੱਚੋਂ, ਪਰ ਉਸ ਤਰ੍ਹਾਂ ਖਰੀਦਣ ਲੱਗਿਆ ਰੁਪਈਏ ਨਿਕਲਣੇ ਹਾਂ।
ਉਹ ਫਿਰ ਹੈਗਾ ਹੀ ਉਹ ਫਿਰ ਜਿਸ ਤਰ੍ਹਾਂ ਮੁੜ ਕੇ ਅਗਲੇ ਨੇ ਬੱਕਰਾ ਆਈ ਦੇ ਵੀ ਪੈਸੇ ਬਥੇਰੇ ਮੰਗਣੇ ਆ, ਉਦੋਂ ਵੀ ਉਹਨੇ ਢਿੱਲ ਨਹੀਂ ਨਾ ਕਰਨੀ।
ਨਹੀਂ, ਉਦੋਂ ਵੀ ਉਹਨੇ ਆਖਣਾ ਵੀ ਭਾਈ, ਹਾਂ, ਉਦੋਂ ਵੀ ਉਹਨੇ ਤਿੜ ਕੇ ਕਹਿਣਾ ਵੀ ਮੇਰਾ ਵੀਰ ਪੂਛ ਤਾਂ ਮਰੋੜੀ ਜੇ ਰੁਪਈਆ ਡੇਢ ਲੱਖ ਦੇਵੇਗਾ।
ਹਾਂ ਸਹੀ ਗੱਲ, ਸਹੀ ਗੱਲ।
ਹੈ ਲਓ ਵੀ ਕੱਟੀ ਮੇਰਾ ਭਰਾ ਬਹੁਤ ਸ਼ੌਕੀਨ, ਚੰਗੀ ਝੋਟੀ ਆ। ਅੱਜ ਅਫਸਰਾਂ ਦੇ ਰੇਟ ਤੇ ਮਿਲੂਗੀ ਤੁਹਾਨੂੰ, ਨਾ ਕਿ ਤੋਕੜ ਗੱਬਣਾ ਤੇ ਨਾ ਕਿ ਗੱਬਣਾ ਦੇ, ਠੀਕ ਆ ਜੀ।
ਹਾਂ ਹੈ ਕਾਲੀਆਂ ਅੱਖਾਂ ਕਿਤੇ ਮੈਂ ਨਾ ਕਿਤੇ
ਸੋ ਕੱਟੀ ਬਹੁਤ ਪਿਆਰੀ ਆ, ਥਣਾ ਦੀ ਵੰਡ ਵਿਰਲ ਚੰਗੀ ਆ, ਝੋਲੀ ਝਾਲੀ ਥੱਲੇ ਚੰਗੀ ਬਣਾਊਗੀ ਕਰਮਾਂ ਵਾਲੀ ਗੱਲ ਨੂੰ, ਠੀਕ ਆ।
ਹੈ ਕਿ ਠੰਡੀ ਸੀ ਦਾ ਕਿਤੇ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਹੋਵੇ।
ਸੋ ਬਾਕੀ ਕਈ ਵਾਰ ਦੋਸਤੋ ਚੰਗੀਆਂ ਮਦਰ ਦੇ ਵਿੱਚੋਂ, ਚੰਗੀਆਂ ਮਾਵਾਂ ਦੇ ਵਿੱਚੋਂ ਕੱਟੀਆਂ ਝੋਟੀਆਂ ਹੁੰਦੀਆਂ ਨੇ।
ਹਾਂ
ਚਲੋ ਮਾਂ ਦਾ ਦੁੱਧ ਵੀ ਹੋ ਸਕਦਾ ਵੀ ਵਾਹਵਾ ਚੰਗਾ ਹੋਵੇ ਕਰਮਾਂ ਵਾਲੀ ਦਾ, ਜਿੱਡੀ ਕਿ ਇਹਦੀ ਕੱਦ ਕਾਠੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਭਾਜੀ ਸਤਨਾਮ ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਹਾਂਜੀ ਮੁੱਲ ਦੇ ਪੈਂਤੀ ਕਰ ਲਈਏ, ਛੱਤੀ ਕਰ ਲਈਏ, ਬੱਤੀ ਹਜ਼ਾਰ ਦੇ ਦਾਂਗੇ।
ਬੱਤੀ ਹਜ਼ਾਰ ਦੀ
ਹਾਂਜੀ
ਕਰ ਦਈਏ, ਲੱਗ ਜੇ ਲੱਗਦੀ ਥੋੜੀ ਜਿਹੀ
ਹਾਂਜੀ ਇਕੱਤੀ ਦੀ,
ਉਹ ਤੋਂ ਕਰ ਦਾਂਗੇ ਮਾਨਤਾਨ ਜੀ, ਕਰ ਦਾਂਗੇ
ਹੈਂ, ਇਕੱਤੀ ਦੀ।
ਇਕੱਤੀ ਦੀ ਕਰ ਦਾਂਗੇ। ਹਾਂ
ਮਾਨਤਾਨ, ਕਰ ਦਾਂਗੇ,
ਠੀਕ ਆ
ਛੋੜ ਛੱਪਾ ਜੀ।
ਕਰ ਦਾਂਗੇ ਛੋੜ
ਜੀ, ਇਕੱਤੀ ਦੀ ਕਰ ਦੋ।
ਹਾਂ ਹਾਂ ਬਾਕੀ ਏਡੀ ਝੋਟੀ ਤੁਸੀਂ ਸਿਆਣੇ ਦਿੰਦਾ ਵੀ ਨਹੀਂ ਕੋਈ ਤੇ ਬੱਤਰਾ ਹੀ ਕਿੰਨੇ ਦੀ ਆ ਇਹ।
ਟੱਪਾ ਮਾਨਤਾਨ ਕਰ ਦਾਂਗੇ। ਇਹ ਇਹ ਦੀ ਝੋਟੀ ਤਾਂ ਮਾਈ ਨਹੀਂ
ਨਹੀਂ ਨਹੀਂ ਨਹੀਂ, ਬਿਲਕੁਲ ਪੱਕੀ ਗੱਲ ਆ।
ਹਾਂ ਹਾਂਜੀ ਹਾਂਜੀ ਇਹ
ਲੈ ਵੀ
ਮਾਈ
ਨਾਲੇ ਜੇ ਗਿਣੀ ਹੈ ਨਾ ਬੱਤਰ ਹੋਣ ਤੇ ਬਿਲਕੁਲ ਕਾਬਲ ਆ, ਭਾਵੇਂ ਮਹੀਨੇ ਨੂੰ ਹੋ ਜੇ ਡੇਢ ਨੂੰ ਹੋ ਜੇ ਹਨਾ।
ਹਾਂ ਹਾਂ, ਪਤਾ ਕੋਈ ਨਹੀਂ ਗਾ, ਸਾਉਣ ਮਹੀਨਾ ਚੜਨਾ, ਕਰਮਾਂ ਵਾਲੀ ਬਣ ਗਈ ਤੇ ਸੌਰ ਗਈ ਤੇ।
ਹਾਂ ਬਿਲਕੁਲ ਬੱਤਰ ਦੇ ਐਨ ਬਿਲਕੁਲ ਕਾਬਲ ਆ।
ਹਾਂ ਬਿਲਕੁਲ
ਇੱਕ ਇੱਕ ਕਿਲੋ ਕੁੱਸੀ ਆ ਕਿਤੇ ਵੀ ਕੁੱਸੀ ਆ ਕਿਸੇ ਨੂੰ,
ਇਹ ਵੀ ਆਪਾਂ ਮ- ਮੁੱਲ ਸਹੀ ਮੰਗਿਆ ਆਈਆਂ ਨੇ
ਬਿਲਕੁਲ,
ਬਿਲਕੁਲ ਮੁੱਲ ਜਾਇਜ਼ ਮੁੱਲ ਕੀਤਾ।
ਪੰਤਾਲੀ ਪੰਤਾਲੀ ਹਜ਼ਾਰ ਦੇ ਝੋਟੀਆਂ ਦੇ ਦਿੱਤੀਆਂ।
ਭਾਵੇਂ ਪੰਤਾਲੀ ਹਜ਼ਾਰ ਕਰ ਲਓ ਭਾਜੀ। ਵੇਖੋ ਜਿਹੜੇ ਭਰਾ ਨੇ ਏਡੀ ਕੀਤੀ ਹੈ ਸ਼ੌਕ ਨਾਲ ਸਾਂਭ ਕੇ, ਅਕਸਰ ਤੁਸੀਂ ਵੀ ਲਈਏ, ਤੁਸੀਂ ਵੀ ਦੋ ਰੁਪਈਏ ਪ੍ਰੋਫਿਟ ਲੈਣਾ ਹੁੰਦਾ।
ਹਾਂ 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 ਸਹੀ ਗੱਲ, ਸਹੀ ਗੱਲ।
ਹਾਂ
ਜਿੱਡੀ ਝੋਟੀ ਆ ਮੈਂ ਪੰਤਾਲੀ ਪੰਤਾਲੀ ਮੰਗਦੇ ਲੋਕ ਆ,
ਹਾਂ
ਹਾਂ, ਸੋ ਦੋਸਤੋ ਬਾਕੀ ਇਹਨੂੰ ਜਿਹੜੀਆਂ ਬਰੀਕੀਆਂ ਲੱਗੀਆਂ ਉਹਦੀ ਗੱਲ ਆਪਾਂ ਕਰਦੇ ਹਾਂ ਵੀ ਥਣ ਤੁਹਾਨੂੰ ਬਹੁਤ ਸਵਾਦੀ ਆ।
ਹਾਂ ਹਾਂਜੀ
ਕਰਮ ਵਾਲੀ ਕੱਲ ਨੂੰ ਚੰਗਾ ਥਣ ਲੇਵਾ ਬਣਾਊਗੀ, ਢਿੱਲ ਲੇਵੇ ਦੇ ਵਿੱਚ ਕਾਫੀ ਆ।
ਪੂਰਾ ਪੂਰਾ ਹਵਾ ਗੱਦੀ ਹੋਣੀ ਇਹਨੇ ਇੰਨੀ ਪੁੱਟੀ ਆ।
ਸ਼ਕੀਰ ਦੀ ਦਾ ਸ਼ਕੀਨ ਆ, ਕੱਟੀ ਝੋਟੀ ਕਿਤੇ ਕਿੱਲੇ ਤੇ ਖੁਰਲੀ ਤੇ ਬੰਨੀ ਵੀ ਬਹੁਤ ਸੋਹਣੀ ਲੱਗੀ।
ਹਾਂ ਇਹਦੇ ਹੁਣ ਇਹ ਆ ਬਸ ਇਹੋ ਹੀ ਆ ਵੀ ਕੋਈ ਕਰਕੇ ਸੇਵਾ ਦੇ ਬੱਤਰ ਤੇ
ਕਿਸੇ ਨੇ ਸਾਂਭੀ ਨਹੀਂ ਜਦ ਤੱਕ ਸਾਂਭੀ ਜਾਂ
ਹਾਂ ਹਾਂ,
ਆਪਦਾ ਸੇਵਾ ਕਰੇ ਬੱਤਰ ਆਉਣ ਵਾਲੀ ਆ।
ਪੂਰੀ ਮੈਂ
ਪੱਕੀ ਗੱਲ ਆ ਜੀ।
ਹਾਂ
ਰੱਖ ਦੀ ਵੇਚ ਲਾ।
ਤੇ ਇਹ ਅੱਜ ਇਕੱਤੀ ਹਜ਼ਾਰ ਦੀ ਆਪਾਂ ਦੇ ਰਹੇ ਆ, ਠੀਕ ਆ।
ਹਾਂਜੀ ਇਕੱਤੀ ਹਜ਼ਾਰ ਦੀ
ਅੱਠ ਸੱਤ ਅੱਠ।
ਬੋਲ ਦਿਓ ਜੀ,
ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਣਾਹਠ ਤੇ ਦੂਜਾ ਬਾਹਠ ਤਿੰਨ ਪਚਾਨਵੇਂ ਚਾਲੀ ਤਿੰਨ ਅਠਵੰਜਾ।
ਆ ਇੱਕ ਵਾਰ ਫਿਰ ਬੋਲ ਦਿਓ।
ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਣਾਹਠ, ਬਾਹਠ ਤਿੰਨ ਪਚਾਨਵੇਂ ਚਾਲੀ ਤਿੰਨ ਅਠਵੰਜਾ।
ਠੀਕ ਆ ਜੀ। ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਤੇ ਚਲਾਤੇ ਆਪਾਂ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇਹ ਦੋਸਤੋ ਅੱਜ ਗੱਲਾਂ ਬਾਤਾਂ ਸਨ, ਵੀਡੀਓ ਪਹਿਲੀ ਸੀਗੀ, ਮਾਲ ਵੀ ਤੁਹਾਨੂੰ ਬਿਲਕੁਲ ਦਿਖਾ ਦਿੱਤਾ ਆਪਾਂ ਸਿਰੇ ਸਾਟੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ, ਤੇ ਉਹਦਾ ਪਾਇਓ ਟੁੱਟ ਕੇ ਲੈ ਜਾਓ ਲੁੱਟ ਕੇ।
ਪਹਿਲੀ ਆ ਨਾ ਤਾਂ। ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਹਾਂਜੀ
ਹੈ
ਇਹ ਲੁੱਟ ਕੇ ਆਇਆ ਹੀ ਆ ਕੰਮ ਤੇਰਾ ਹੁੰਦਾ ਆਹ ਬਿਲਕੁਲ ਲੁੱਟ ਕੇ ਆਇਆ ਹੀ ਆ।
ਹਾਂਜੀ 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 ਆਇਆ ਲੁੱਟ ਕੇ ਲੈ ਜਾਓਗੇ
ਹਾਂ ਲੁੱਟ ਕੇ ਆਇਆ ਹੀ ਆ।
ਮੈਂ ਨਾ ਕਿਤੇ ਨਹੀਂ, ਪਰ ਪੈਸੇ ਗਿਣਾ ਕੇ ਤੇ ਆ ਲਿਆ ਕੇ ਇਹ ਨਾ ਹੋਵੇ ਕਿ ਇਹੋ ਜਿਹੇ ਰੇਟ ਸੁਣ ਕੇ ਤੇ ਰਾਤੇ ਬਰਾਤੇ ਕਿਤੇ ਇੱਧਰੋਂ ਨਾ ਕੋਈ ਕੰਧ ਟੱਪ ਗਿਆ ਤੇ ਆਇਆ ਲੈ ਕੇ ਲੁੱਟ ਕੇ,
ਹਾਂਜੀ ਸਹੀ ਗੱਲ, ਸਹੀ ਗੱਲ। ਨਹੀਂ ਨਹੀਂ ਉਹ ਤੇ ਸਹੀ ਗੱਲ, ਸਹੀ ਗੱਲ ਹੈ ਤੁਹਾਡੀ।
ਉਹ ਉਹ ਪਾਸੇ ਨਾ ਕੋਈ ਲੁੱਟ ਕੇ ਲੈ ਜੇ, ਬਾਕੀ ਮਾਲਕ ਪੈਸੇ ਗਿਣਾ ਕੇ ਅੱਗੇ
ਹਾਂ
ਪੈਸੇ ਗਲਾ ਕੇ।
ਫੇਰ ਖੋਲਣ ਦਿਆ ਜੇ।
ਸਹੀ ਗੱਲ, ਸਹੀ ਗੱਲ। ਨਹੀਂ ਉਹ ਉਹ ਸਹੀ ਗੱਲ ਤੁਹਾਡੀ।
ਹਾਂ ਚੰਗਾ ਭਾਜੀ, ਚੰਗਾ, ਮਿਹਰਬਾਨੀ।
ਨਹੀਂ ਉਹ ਤੁਸੀਂ ਸਿਆਣੇ ਜੇਗੇ।
ਆਹੋ ਆਹੋ, ਹਾਂ ਨਹੀਂ ਨਹੀਂ, ਚੰਗਾ ਭਾਜੀ, ਮਿਹਰਬਾਨੀ।
ਉਹ ਸਿਆਣੇ ਉਹ ਤੇ ਪੈਸੇ ਗਿਣਾ ਕੇ ਗੱਡੀ ਚੱਲਦੀ ਹੈ। ਹਾਂਜੀ ਚਲੋ ਮਿਹਰਬਾਨੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਤਿ ਸ਼੍ਰੀ ਅਕਾਲ।